ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਨਾ ਆਪਣੇ ਜਿਵੇਂ ਹੁਣ ਆ ਬਾਹਰ ਕੰਸੀਲਡ ਲਾਈਟਾਂ ਹੋ ਗਈਆਂ, ਇਹਦੇ ਵਿੱਚ ਕੀ ਕਰਦੇ ਆ, ਜਿਵੇਂ ਹੁਣ ਆਪਣੇ ਉਰੇ ਮੇਨ ਤਾਰ ਕੱਢ ਲਈ, ਉਰੇ ਆ ਮੇਨ ਤਾਰ ਕੱਢ ਲਈ, ਉਰੇ ਮੇਨ ਤਾਰ ਕੱਢ ਕੇ ਆਪਾਂ ਨੇ ਜਿਵੇਂ ਹੁਣ ਇਹਨਾਂ ਦੀ ਇੱਕ ਸੁੱਚ ਬਣਾਉਣੀ ਇੱਧਰਲੀ ਸਾਈਡ ਵਾਲੀਆਂ ਦੀ, ਫਰੰਟ ਵਾਲੀ ਦੀ ਆਪਾਂ ਨੇ ਇੱਕ ਸੁੱਚ ਬਣਾਉਣੀ ਆ, ਠੀਕ ਹੈ ਨਾ। ਇੱਦਾਂ ਕਰਨਾ ਚਾਹੀਦਾ ਵੀ ਇਕੱਠੀਆਂ ਨਹੀਂ ਚਲਾਉਣੀ ਚਾਹੀਦੀਆਂ। ਇੱਕ ਤੁਹਾਡੇ ਬਿਜਲੀ ਦੀ ਬੱਚਤ ਰਹਿੰਦੀ ਹੈ, ਜਿਵੇਂ ਮੰਨ ਲਓ ਕੋਈ ਫੰਕਸ਼ਨ ਉਦੋਂ ਆਪਾਂ ਇਕੱਠੀਆਂ ਚਲਾਉਣੀ ਚਲਾਉਣੀ ਆ, ਤਾਂ ਆਮ ਨਾਰਮਲ ਵਿੱਚ ਆਪਾਂ ਘਰੇਲੂ ਉਹਦੇ ਵਿੱਚ ਜਿਵੇਂ ਆਪਾਂ ਫਰੰਟ ਵਾਲੀ ਚਲਾ ਲੈਂਦੇ ਆ। ਨੰਬਰ ਦੋ ਤੇ ਇਹਨਾਂ ਦੀ ਜਿਹੜੀ ਸੁੱਚ ਹੈ ਉਹ ਥੱਲੇ ਪੋਰਚ 'ਚ ਲੱਗੀ ਹੋਣੀ ਚਾਹੀਦੀ ਆ, ਕਿਉਂਕਿ ਬਾਰ-ਬਾਰ ਕੀ ਹੁੰਦਾ ਉੱਪਰ ਚੜ੍ਹਨ 'ਚ ਤੇ ਦਿੱਕਤ ਆਉਂਦੀ ਆ, ਉੱਪਰ ਨਹੀਂ ਚੜ੍ਹ ਹੁੰਦਾ ਬਾਰ-ਬਾਰ, ਹੈ ਨਾ, ਵੀ ਇਹ ਕੋਠੇ ਦੇ ਉੱਪਰ। ਫਿਰ ਨੰਬਰ ਦੋ ਤੇ ਜੇ ਤੁਸੀਂ ਥੱਲੇ ਨਹੀਂ ਲਗਾਉਣੀ, ਜਿਵੇਂ ਪੌੜੀਆਂ ਦੇ ਵਿੱਚ ਉਰੇ ਉਰੇ ਪੌੜੀਆਂ ਉੱਤਰਦੀ ਸਾਰ ਆ, ਠੀਕ ਆ, ਉਰੇ ਪੌੜੀਆਂ ਉੱਤਰਦੀ ਸਾਰ ਉਰੇ ਬੋਰਡ ਆਪਾਂ ਜਿਹੜਾ ਤਿੰਨ ਤਿੰਨ ਦਾ ਬੋਰਡ ਲਾਉਂਦੇ ਆਪਾਂ ਅੱਠ ਤਿੰਨ ਦਾ ਬੋਰਡ ਲਗਾਤਾ। ਇੱਕ ਤਾਂ ਆਹ ਸੁੱਚਾਂ ਦੀ ਇਹਨਾਂ ਦੀ ਸੁੱਚ ਹੋ ਗਈ, ਉੱਪਰਲੀਆਂ ਲਾਈਟਾਂ ਦੀ ਸੁੱਚ ਹੋ ਗਈ, ਠੀਕ ਹੈ, ਇਹਨਾਂ ਦੀ ਲਹਿਦਾ ਤਿੰਨਾਂ ਦੀ ਅਪ ਡਾਊਨ ਲਾਈਟਾਂ ਦੀ, ਇਹ ਆ ਆ ਇਹਨਾਂ ਦੀ ਯਾਰ ਪਿੱਛੇ ਦੋ ਲਾਈਟਾਂ ਲੱਗੀਆਂ ਉਹਨਾਂ ਦੀ ਉਹਨਾਂ ਦੀ ਇਹਨਾਂ ਦੀ ਇੱਕ ਹੋ ਗਈ। ਫਰੰਟ ਵਾਲੀਆਂ ਲਾਈਟਾਂ ਇੱਧਰ ਵੀ ਦਿਖਾ ਦੇ, ਜਿਹੜੀਆਂ ਫਰੰਟ ਵਾਲੀਆਂ ਲਾਈਟਾਂ ਇਹਨਾਂ ਦੀ ਸੁੱਚ ਇੱਕ ਹੋ ਗਈ, ਜਿਹੜੀਆਂ ਮੂਹਰੇ ਉਹ ਅਪ ਡਾਊਨ ਲਾਈਟਾਂ ਲੱਗਣੀਆਂ, ਇੱਕ ਉਰੇ ਲੱਗਣੀ, ਇੱਕ ਉੱਥੇ ਲੱਗਣੀ, ਇੱਕ ਉਹ ਪਰਲੇ ਪਾਸੇ ਲੱਗਣੀ ਆ, ਇਹਨਾਂ ਦੀ ਸੁੱਚ ਇੱਕ ਹੋਊਗੀ, ਠੀਕ ਹੈ। ਮਤਲਬ ਵੀ ਇਕੱਠੀਆਂ ਨਹੀਂ ਕਰਨੀ ਚਾਹੀਦੀਆਂ। ਇਕੱਠੀਆਂ ਕੀ ਹੁੰਦੀਆਂ, ਕੱਲ੍ਹ ਨੂੰ ਜੇ ਕੋਈ ਮੀਟਰ ਆਪਣੇ ਚਿੱਪ ਵਾਲੇ ਮੀਟਰ ਕੁਛ ਵੀ ਲੱਗ ਗਏ ਤਾਂ ਆਪਣੀ ਬਿਜਲੀ ਦੀ ਬੱਚਤ ਵੀ ਰਹੂਗੀ। ਜੇ ਨਾਲੇ ਹੁਣ ਮੰਨ ਲਓ ਸਾਈਡ ਵਾਲੀਆਂ ਆ ਗਈਆਂ, ਇੱਧਰ ਵਾਲੀਆਂ ਕਿ ਨਹੀਂ ਆਪਾਂ ਚਲਾਉਣੀਆਂ ਫਰੰਟ, ਜ਼ਿਆਦਾਤਰ ਆਪਾਂ ਕੀ ਕਰਦੇ ਹਾਂ ਆਮ ਆਪਾਂ ਫਰੰਟ ਵਾਲੀਆਂ ਚਲਾਉਂਦੇ ਹਾਂ, ਤਾਂ ਫਰੰਟ ਵਾਲੀਆਂ ਤੁਸੀਂ ਚਲਾ ਸਕਦੇ ਆ। ਇਹ ਅਪ ਡਾਊਨ ਲਾਈਟਾਂ ਦੀ ਸੁੱਚ ਲੈਦਾ ਤਾਂ ਹੋਣੀ ਚਾਹੀਦੀ ਆ, ਕਿਉਂਕਿ ਜੇ ਉੱਪਰ ਵਾਲੀਆਂ ਕੰਸੀਲਡ ਲਾਈਟਾਂ ਚੱਲਣਗੀਆਂ ਤਾਂ ਅਪ ਡਾਊਨ ਲਾਈਟਾਂ ਜਿਹੜੀਆਂ ਕੰਧ ਪਰ ਦਿਖਣੀਆਂ ਨਹੀਂ, ਉਹਦੇ ਵਾਸਤੇ ਕੰਧ ਨੂੰ ਹਨੇਰਾ ਚਾਹੀਦਾ। ਅਪ ਡਾਊਨ ਲਾਈਟ ਹੈ ਜਿਹੜੀ ਤਾਂ ਜ਼ਿਆਦਾ ਚਮਕਦੀ ਆ। ਮਤਲਬ ਉੱਪਰਲੀਆਂ ਕੰਸੀਲਡਾਂ ਬੰਦ ਕਰ ਲਓ ਤੁਸੀਂ, ਠੀਕ ਆ, ਅਪ ਡਾਊਨ ਲਾਈਟਾਂ ਚਲਾ ਲਓ, ਐਦਾਂ ਹੋਣੀ ਚਾਹੀਦੀ ਆ। ਐਦਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਕਰ ਲਓ। ਧੰਨਵਾਦ ਜੀ।